ਅਤੇ ਨੱਬੇ ਦੀ ਰਫ਼ਤਾਰ ਦੇ ਨਾਲ ਚੱਲ ਰਹੀ ਇੱਕ ਤੇਜ਼ ਰਫ਼ਤਾਰ ਕਾਰ ਹੈ ਜਿਹੜੀ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ ਔਰ ਇਸ ਹਾਦਸੇ ਦੇ ਵਿੱਚ ਮਾਸੂਮ ਸਮੇਤ ਚਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿ ਗੱਡੀ ਦੇ ਨੇ ਜਿਹੜੇ ਪਰਖੱਚੇ ਉੱਡੇ ਪਏ ਨੇ ਤਾਂ ਚਾਰ ਜੀਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਦੱਸਦੀ ਕਿ ਇੱਕ ਮਾਸੂਮ ਬੱਚੀ ਉਹਨਾਂ ਦੇ ਵਿੱਚ ਸ਼ਾਮਲ ਹੁੰਦੀ ਹੈ ਤੇ ਮ੍ਰਿਤਕਾਂ ਦਾ ਦੱਸ ਦਿੰਦੇ ਹਾਂ ਕਿ ਦਿਨੇਸ਼ ਸ਼ਾਹ, ਮੀਨਾ ਦੇਵੀ ਤੇ ਰਮੇਸ਼ਵਰ ਸ਼ਾਹ ਵਜੋਂ ਇਹਨਾਂ ਦੀ ਪਛਾਣ ਹੋਈ ਹੈ ਤੇ ਇਹਨਾਂ ਦੇ ਨਾਲ ਦੋ ਸਾਲਾ ਜਿਹੜਾ ਮਾਸੂਮ ਬੱਚਾ ਹੈ ਉਸ ਦੀ ਵੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ, ਇਸ ਨੂੰ ਪੀਜੀਆਈ ਹੈ ਜਿਹੜਾ ਰੈਫਰ ਕਰ ਦਿੱਤਾ। ਤਾਂ ਹਾਦਸਿਆਂ ਦੇ ਸ਼ਿਕਾਰ ਨੂੰ ਲੈ ਕੇ ਸਾਰੇ ਲੋਕ ਲੁਧਿਆਣਾ ਦੇ ਰਹਿਣ ਵਾਲੇ ਨੇ ਔਰ ਪ੍ਰਯਾਗਰਾਜ 'ਚ ਮਹਾਕੁੰਭ 'ਚ ਇਸ਼ਨਾਨ ਕਰਕੇ ਪਰਤ ਰਹੇ ਸੀ। ਤਾਂ ਪੁਲਿਸ ਮਾਮਲੇ 'ਚ ਆ ਜਿਹੜੀ ਅ, ਇਸ ਵੇਲੇ ਜੁਟ ਗਈ ਹੈ। ਤਾਂ ਦੱਸ ਦਈਏ ਕਿ ਡਿਵਾਈਡਰ ਦੇ ਨਾਲ ਟਕਰਾਉਣ ਤੋਂ ਬਾਅਦ ਕਾਰ ਉਸ ਤੇ ਚੜ ਜਾਂਦੀ ਹੈ ਔਰ ਉਸ ਦਾ ਇੰਜਣ ਹੈ ਜਿਹੜਾ ਕਾਰ ਦੇ ਅੰਦਰ ਤੱਕ ਧੱਸ ਜਾਂਦਾ ਹੈ। ਤਾਂ ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਦੇ ਅ, ਸਾਰੇ ਜ਼ਖਮੀਆਂ ਸਥਾਨਕ ਸਬ ਡਿਵੀਜ਼ਨਲ ਹਸਪਤਾਲ ਪਹੁੰਚਾਇਆ। ਦੱਸਦੀਏ ਕਿ ਜਿੱਥੇ ਡਾਕਟਰਾਂ ਨੇ ਇੱਕ ਮਾਸੂਮ ਸਮੇਤ ਚਾਰ ਜਣਿਆਂ ਨੂੰ ਮ੍ਰਿਤਕ ਆ ਜਿਹੜਾ ਐਲਾਨ ਕਰ ਦਿੱਤਾ ਹੈ। ਅਤੇ ਨੱਬੇ ਦੀ ਰਫ਼ਤਾਰ ਦੇ ਨਾਲ ਚੱਲ ਰਹੀ ਇੱਕ ਤੇਜ਼ ਰਫ਼ਤਾਰ ਕਾਰ ਹੈ ਜਿਹੜੀ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ ਔਰ ਇਸ ਹਾਦਸੇ ਦੇ ਵਿੱਚ ਮਾਸੂਮ ਸਮੇਤ ਚਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿ ਗੱਡੀ ਦੇ ਨੇ ਜਿਹੜੇ ਪਰਖੱਚੇ ਉੱਡੇ ਪਏ ਨੇ ਤਾਂ ਚਾਰ ਜੀਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਦੱਸਦੀਏ ਕਿ ਇੱਕ ਮਾਸੂਮ ਬੱਚੀ ਉਹਨਾਂ ਦੇ ਵਿੱਚ ਸ਼ਾਮਲ ਹੁੰਦੀ ਹੈ ਤੇ ਮ੍ਰਿਤਕਾਂ ਦਾ ਦੱਸ ਦਿੰਦੇ ਹਾਂ ਕਿ ਦਿਨੇਸ਼ ਸ਼ਾਹ, ਮੀਨਾ ਦੇਵੀ ਤੇ ਰਮੇਸ਼ਵਰ ਸ਼ਾਹ ਵਜੋਂ ਇਹਨਾਂ ਦੀ ਪਛਾਣ ਹੋਈ ਹੈ ਤੇ ਇਹਨਾਂ ਦੇ ਨਾਲ ਦੋ ਸਾਲਾ ਜਿਹੜਾ ਮਾਸੂਮ ਬੱਚਾ ਹੈ ਉਸ ਦੀ ਵੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ, ਇਸ ਨੂੰ ਪੀਜੀਆਈ ਹੈ ਜਿਹੜਾ ਰੈਫਰ ਕਰ ਦਿੱਤਾ। ਤਾਂ ਹਾਦਸਿਆਂ ਦੇ ਸ਼ਿਕਾਰ ਨੂੰ ਲੈ ਕੇ ਸਾਰੇ ਲੋਕ ਲੁਧਿਆਣਾ ਦੇ ਰਹਿਣ ਵਾਲੇ ਨੇ ਔਰ ਪ੍ਰਯਾਗਰਾਜ 'ਚ ਮਹਾਕੁੰਭ 'ਚ ਇਸ਼ਨਾਨ ਕਰਕੇ ਪਰਤ ਰਹੇ ਸੀ। ਤਾਂ ਪੁਲਿਸ ਮਾਮਲੇ 'ਚ ਆ ਜਿਹੜੀ ਅ, ਇਸ ਵੇਲੇ ਜੁਟ ਗਈ ਹੈ। ਤਾਂ ਦੱਸ ਦਈਏ ਕਿ ਡਿਵਾਈਡਰ ਦੇ ਨਾਲ ਟਕਰਾਉਣ ਤੋਂ ਬਾਅਦ ਕਾਰ ਉਸ ਤੇ ਚੜ ਜਾਂਦੀ ਹੈ ਔਰ ਉਸ ਦਾ ਇੰਜਣ ਹੈ ਜਿਹੜਾ ਕਾਰ ਦੇ ਅੰਦਰ ਤੱਕ ਧੱਸ ਜਾਂਦਾ ਹੈ। ਤਾਂ ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਦੇ ਅ, ਸਾਰੇ ਜ਼ਖਮੀਆਂ ਸਥਾਨਕ ਸਬ ਡਿਵੀਜ਼ਨਲ ਹਸਪਤਾਲ ਪਹੁੰਚਾਇਆ। ਦੱਸਦੀਏ ਕਿ ਜਿੱਥੇ ਡਾਕਟਰਾਂ ਨੇ ਇੱਕ ਮਾਸੂਮ ਸਮੇਤ ਚਾਰ ਜਣਿਆਂ ਨੂੰ ਮ੍ਰਿਤਕ ਆ ਜਿਹੜਾ ਐਲਾਨ ਕਰ ਦਿੱਤਾ ਹੈ। ਅਤੇ ਨੱਬੇ ਦੀ ਰਫ਼ਤਾਰ ਦੇ ਨਾਲ ਚੱਲ ਰਹੀ ਇੱਕ ਤੇਜ਼ ਰਫ਼ਤਾਰ ਕਾਰ ਹੈ ਜਿਹੜੀ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ ਔਰ ਇਸ ਹਾਦਸੇ ਦੇ ਵਿੱਚ ਮਾਸੂਮ ਸਮੇਤ ਚਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿ ਗੱਡੀ ਦੇ ਨੇ ਜਿਹੜੇ ਪਰਖੱਚੇ ਉੱਡੇ ਪਏ ਨੇ ਤਾਂ ਚਾਰ ਜੀਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਦੱਸਦੀਏ ਕਿ ਇੱਕ ਮਾਸੂਮ ਬੱਚੀ ਉਹਨਾਂ ਦੇ ਵਿੱਚ ਸ਼ਾਮਲ ਹੁੰਦੀ ਹੈ ਤੇ ਮ੍ਰਿਤਕਾਂ ਦਾ ਦੱਸ ਦਿੰਦੇ ਹਾਂ ਕਿ ਦਿਨੇਸ਼ ਸ਼ਾਹ, ਮੀਨਾ ਦੇਵੀ ਤੇ ਰਮੇਸ਼ਵਰ ਸ਼ਾਹ ਵਜੋਂ ਇਹਨਾਂ ਦੀ ਪਛਾਣ ਹੋਈ ਹੈ ਤੇ ਇਹਨਾਂ ਦੇ ਨਾਲ ਦੋ ਸਾਲਾ ਜਿਹੜਾ ਮਾਸੂਮ ਬੱਚਾ ਹੈ ਉਸ ਦੀ ਵੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ, ਇਸ ਨੂੰ ਪੀਜੀਆਈ ਹੈ ਜਿਹੜਾ ਰੈਫਰ ਕਰ ਦਿੱਤਾ। ਤਾਂ ਹਾਦਸਿਆਂ ਦੇ ਸ਼ਿਕਾਰ ਨੂੰ ਲੈ ਕੇ ਸਾਰੇ ਲੋਕ ਲੁਧਿਆਣਾ ਦੇ ਰਹਿਣ ਵਾਲੇ ਨੇ ਔਰ ਪ੍ਰਯਾਗਰਾਜ 'ਚ ਮਹਾਕੁੰਭ 'ਚ ਇਸ਼ਨਾਨ ਕਰਕੇ ਪਰਤ ਰਹੇ ਸੀ। ਤਾਂ ਪੁਲਿਸ ਮਾਮਲੇ 'ਚ ਆ ਜਿਹੜੀ ਅ, ਇਸ ਵੇਲੇ ਜੁਟ ਗਈ ਹੈ। ਤਾਂ ਦੱਸ ਦਈਏ ਕਿ ਡਿਵਾਈਡਰ ਦੇ ਨਾਲ ਟਕਰਾਉਣ ਤੋਂ ਬਾਅਦ ਕਾਰ ਉਸ ਤੇ ਚੜ ਜਾਂਦੀ ਹੈ ਔਰ ਉਸ ਦਾ ਇੰਜਣ ਹੈ ਜਿਹੜਾ ਕਾਰ ਦੇ ਅੰਦਰ ਤੱਕ ਧੱਸ ਜਾਂਦਾ ਹੈ। ਤਾਂ ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਦੇ ਅ, ਸਾਰੇ ਜ਼ਖਮੀਆਂ ਸਥਾਨਕ ਸਬ ਡਿਵੀਜ਼ਨਲ ਹਸਪਤਾਲ ਪਹੁੰਚਾਇਆ। ਦੱਸਦੀਏ ਕਿ ਜਿੱਥੇ ਡਾਕਟਰਾਂ ਨੇ ਇੱਕ ਮਾਸੂਮ ਸਮੇਤ ਚਾਰ ਜਣਿਆਂ ਨੂੰ ਮ੍ਰਿਤਕ ਆ ਜਿਹੜਾ ਐਲਾਨ ਕਰ ਦਿੱਤਾ ਹੈ।